ਖੰਡਨ ਪਾਠ ਗਿਆਨਾ। ਜੇ ਤੂੰ ਤੱਕਣਾ ਨੂਰ ਪਰਮਾਤਮਾ ਦਾ, ਪਲ ਪਲ ਉਸ ਦਾ ਨਾਮ ਚਿਤਾਰ ਸੋਹਣੇ। ਤੈਨੂੰ ਮਿਲੂ ਜ਼ਰੂਰ ਯਕੀਨ ਰੱਖੀ, ਤਨ ਮਨ ਆਪਣਾ ਉਸ ਤੋਂ ਵਾਰ ਸੋਹਣੇ। ਦੁੱਖਾਂ ਸਾਰਿਆਂ ਦਾ ਉਹ ਇੱਕ ਦਾਰੂ, ਜਾਵੀਂ ਉਸ ਨਾਲ ਕਰੀ ਪਿਆਰ ਸੋਹਣੇ। ਸਿਮਰਨ ਗੁਰੂ ਕਰਤਾਰ ਦਾ ਸੀਸ ਐਸਾ, ਦਿੰਦਾ ਤਪਦਿਆਂ ਦਿਲਾਂ ਨੂੰ ਠਾਰ ਸੋਹਣੇ। ਸਿਮਰਨ ਗੁਰੂ ਕਰਤਾਰ ਦਾ ਸੀਸ ਐਸਾ, ਦਿੰਦਾ ਤਪਦਿਆਂ ਦਿਲਾਂ ਨੂੰ ਠਾਰ ਸੋਹਣੇ। ਮਨ ਇਸ ਤਰ੍ਹਾਂ ਉਸ ਨਾਲ ਵਿਛੜ ਜਾਂਦੇ, ਜਿਵੇਂ ਆਰ ਦੇ ਨਾਲ ਪਰਾਰ ਸੋਹਣੇ। ਉਹਦੇ ਹੁਕਮ ਤੋਂ ਬਾਅਦ ਨਾ ਪਤ ਚੁੱਲ੍ਹੇ ਵਹੀ ਕੈ ਬ੍ਰਹਮ ਪਸਾਰ ਸੋਹਣੇ। ਵਿਸ਼ਨੂੰ ਉਸ ਅਕਾਲ ਦਾ ਨਾਮ ਜਪ ਕੇ ਬਣ ਕੇ ਆ ਗਿਆ ਕ੍ਰਿਸ਼ਨ ਮੁਰਾਰ ਸੋਹਣੇ। ਜੰਮਣ ਮਰਨ ਵਾਲੇ ਸੰਸੇ ਮੁੱਕ ਜਾਂਦੇ, ਸੁਰ ਗੁਰੂ ਦਾ ਅੰਮ੍ਰਿਤ ਪ੍ਰਚਾਰ ਸੋਹਣੇ। ਫੁੱਲਾਂ ਨਾਲ ਗੁਰਦੇਵ ਨੂੰ ਪੂਜਦੀ ਸੀ ਰਾਣੀ ਰਾਮ ਦੀ ਜਨਕ ਦੁਲਾਰ ਸੋਹਣੇ। ਲਾਏ ਭੋਗ ਪਰਮਾਤਮਾ ਪਾਂਡਵਾਂ ਦੇ, ਜਾ ਕੇ ਹਸਤਨਾਪੁਰੀ ਵਿਚਕਾਰ ਸੋਹਣੇ। ਕਟ ਕਟ ਦੇ ਵਿੱਚ ਪ੍ਰਵੇਸ਼ ਕਰਦਾ, ਔਗਣ ਹਾਰਿਆਂ ਨੂੰ ਬਖਸ਼ਣਹਾਰ ਸੋਹਣੇ। ਕੱਖਾਂ ਵਿੱਚ ਜਿੰਦਗਾਨੀਆਂ ਪਾ ਦਿੰਦਾ, ਲੀਲਾ ਰੱਬ ਦੀ ਅਪਰੰਪਾਰ ਸੋਹਣੇ। ਬ੍ਰਹਮਾ ਵਿਸ਼ਨ ਦੇ ਕ੍ਰਿਸ਼ਨ ਮਹੇਸ਼ ਸਾਰੇ ਕਰਦੇ ਹਰੀ ਦਾ ਰੋਜ਼ ਸਤਿਕਾਰ ਸੋਹਣੇ। ਦੇ ਕੇ ਆਪਣਾ ਨਾਮ ਉਪਾਸਕਾਂ ਨੂੰ ਭਵਜਲ ਸਾਗਰਾਂ ਚੋਂ ਕਰਦਾ ਪਾਰ ਸੋਹਣੇ। ਜਿਹੜਾ ਉਸ ਦੇ ਨਾਲ ਧਿਆਨ ਧਰਦਾ ਦਿੰਦਾ ਉਸ ਨੂੰ ਉਹ ਦੀਦਾਰ ਸੋਹਣੇ। ਜੀਵ ਜੰਤ ਜਹਾਨ ਦੇ ਵਿੱਚ ਸਾਰੇ ਸਾਰੇ ਉਸ ਨੂੰ ਏਕ ਨਿਹਾਰ ਸੋਹਣੇ। ਉਹ ਪਾਲਦਾ ਏ ਜੀਵਾਂ ਸਾਰਿਆਂ ਨੂੰ, ਜਰੇ ਜਰੇ ਦੀ ਜਾਣਦਾ ਸਾਰ ਸੋਹਣੇ। ਜਿਹੋ ਜਿਹੋ ਜਿਹਾ ਜੀਵ ਉਤਪਾਤ ਕੀਤੇ, ਤਿਹੋ ਤਿਹੋ ਜਿਹਾ ਰਚੇ ਆਹਾਰ ਸੋਹਣੇ। ਉਹਦੀ ਨਜ਼ਰ ਤੋਂ ਬਾਹਰ ਨਾ ਚੀਜ਼ ਕੋਈ, ਫੁੱਲ ਫੁੱਲ ਮੇਰਿਆ ਮਹਿਕਾਰ ਸੋਹਣੇ। ਤਰਵਰ ਝੂਲਦਾ ਜਦੋਂ ਜਾਉਂਦਾ ਸੀ, ਮਾਲਕ ਜੱਗ ਦਾ ਆਪ ਸਤਾਰ ਸੋਹਣੇ। ਧੰਨ ਧੰਨ ਗੁਰਦੇਵ ਜੀ ਪਾਖਦੇ ਸਨ, ਪੰਛੀ ਪਵਨ ਉੱਤੇ ਉੱਡਣ ਹਾਰ ਸੋਹਣੇ। ਲੱਖਾਂ ਆਉਂਦੇ ਸੀ, ਲੱਖਾਂ ਜਾਂਦੇ ਸੀ, ਲੱਗੀ ਰਹੀ ਹਮੇਸ਼ ਗੁਲਜ਼ਾਰ ਸੋਹਣੇ। ਰੱਬੀ ਨੂਰ ਦੀ ਰੋਸ਼ਨੀ ਚਮਕਦੀ ਸੀ, ਉੱਥੇ ਨਹੀਂ ਸੀ ਨੇਰ ਗੁਬਾਰ ਸੋਹਣੇ।
ਜਿਹੜੇ ਰੱਬ ਦੀ ਬਣਤ ਬਣਾਈ ਤੇਰੀ, ਤੂੰ ਤਾਂ ਉਸ ਨੂੰ ਲਿਆ ਵਿਸਾਰ ਸੋਹਣੇ। ਧਰਮੀ ਲੋਕ ਲੰਘ ਜਾਂਦੇ ਸਾਗਰਾਂ ਨੂੰ, ਲੈਂਦੀ ਪਾਪੀਆਂ ਡੋਬ ਮੈਦਾਰ ਸੋਹਣੇ। ਤੈਨੂੰ ਕਿਸੇ ਨੇ ਪਾਰ ਲੰਘਾਵਣਾ ਨੀ, ਪਵਾਂ ਸੈਂਕੜੇ ਕਰੀ ਪੁਕਾਰ ਸੋਹਣੇ। ਗੁਰੂ ਦੱਸਿਆ ਨਾਮ ਦੇ ਕੱਚਿਆਂ ਨੂੰ, ਘੁੰਮਣ ਕੇਰੀਆਂ ਲੈਂਦੀਆਂ ਖਾਣ ਸੋਹਣੇ। ਪੜ੍ਹ ਕੇ ਦੇਖ ਰਮਾਇਣ ਦੇ ਵਿੱਚ ਲਿਖਿਆ, ਹੁੰਦੀ ਨਹੀਂ ਹੰਕਾਰ ਦੀ ਹਾਰ ਸੋਹਣੇ। ਮਾਣਸ ਸੁੱਤਿਆ ਉੱਠ ਕੇ ਨਾਮ ਜਪ ਲੈ, ਨੱਠੀ ਜਾਂਦੀ ਉਮਰ ਬੇਕਾਰ ਸੋਹਣੇ। ਠੱਗੀ ਜਾਂਦੀ ਦਿਵਸ ਤੇ ਰਾਤ ਤੈਨੂੰ ਕਾਮ ਕ੍ਰੋਧ ਲੋਭ ਮੋਹ ਤੇ ਹੰਕਾਰ ਸੋਹਣੇ। ਪਾਪੀ ਲੋਕ ਜਮਦੂਤ ਦੇ ਫੜੇ ਹੋਏ, ਦੇਖੀ ਜਾਂਦੇ ਤੁਰੇ ਲਾਚਾਰ ਸੋਹਣੇ। ਜ਼ਬਰਾਈਲ ਨੇ ਅੱਗ ਦੇ ਵਿੱਚ ਲੂਣਾ, ਜਿਹੜੇ ਹੋਣ ਸ਼ੈਤਾਨ ਦੇ ਯਾਰ ਸੋਹਣੇ। ਅਸਥੀ ਰੋੜਦੀ ਸੀ ਉਹਨੂੰ ਚੱਕ ਸਕੇ, ਜੇਕਰ ਟੱਪਦੀ ਨਾ ਸਤਕਾਰ ਸੋਹਣੇ। ਜਿਹੜੇ ਅਦਬ ਨੀ ਮੰਨਦੀ ਆਦਮੀ ਦਾ, ਹੁੰਦੀ ਨਾਰੀਆਂ ਵਿੱਚ ਕੁਨਾਰ ਸੋਹਣੇ। ਕੀ ਤੂੰ ਇੱਕ ਜ਼ਬਾਨ ਦੇ ਰਸੇ ਬਦਲੇ ਫਿਰੇ ਖੇਡਦਾ ਰੋਜ਼ ਸ਼ਿਕਾਰ ਸੋਹਣੇ। ਗਏ ਹਰੀ ਨਰੈਣ ਦਾ ਜਾਪ ਕਰਕੇ, ਜਿੰਨੇ ਜੱਗ ਦੇ ਭਏ ਅਵਤਾਰ ਸੋਹਣੇ। ਪਵਨ ਪੁੱਤਰ ਨੇ ਸੀ ਟਾਈ ਟੱਪ ਲਾਏ, ਉਹਦੇ ਚਰਨਾਂ ਤੋਂ ਹੋ ਕੇ ਬਲਿਹਾਰ ਸੋਹਣੇ। ਉਹਦੇ ਅੰਮ੍ਰਿਤ ਦੇ ਵਿੱਚ ਇਸ਼ਨਾਨ ਕਰਕੇ ਜਨਮ ਜਨਮ ਦੇ ਟੁੱਟਣ ਬੁਖਾਰ ਸੋਹਣੇ। ਦੇਵਣ ਵਿਦਿਆ ਗਿਆਨ ਹੋਨਿਆਂ ਨੂੰ ਆਇਆ ਆਪ ਇੱਥੇ ਪਰਵਰਦਗਾਰ ਸੋਹਣੇ। ਉਹਨੇ ਰਚੀ ਰਮਾਇਣ ਜਹਾਨ ਅੰਦਰ ਡੁੱਬ ਰਿਹਾ ਸੀ ਜਦੋਂ ਸੰਸਾਰ ਸੋਹਣੇ। ਗੀਤ ਸੀ ਬੁਲਬੁਲਾ ਭੰਵਰਿਆਂ ਦਾ, ਬਾਗਾ ਸੁੱਕਿਆਂ ਦੇਣ ਗੁਲਜ਼ਾਰ ਸੋਹਣੇ। ਉਤਪਤੀ ਆਪਣੀ ਉਸਨੇ ਆਪ ਕੀਤੀ, ਜੰਮਣ ਮਰਨ ਵਿੱਚ ਉਹ ਬਾਰ ਸੋਹਣੇ। ਆਦਿ ਪੁਰਖ ਭਗਵੰਤ ਨਰੈਣੀ ਉਹ ਜੀਵ ਜੰਤ ਸਭ ਸਾਜਨ ਹਾਰ ਸੋਹਣੇ। ਸਾਵਾ ਪੂਰ ਦੇ ਬਲੀ ਬਲਵੰਤੀ ਉਹਦੇ ਰਾਜੇ ਰਾਣੀਆਂ ਚੁਕਣ ਦਵਾਰ ਸੋਹਣੇ। ਵੱਜਣ ਸੰਖ ਭਗਵੰਤ ਦਾ ਲੱਗਦਾ ਸੀ, ਤਮਸ਼ਾ ਨਦੀ ਤੇ ਰੋਜ਼ ਦਰਬਾਰ ਸੋਹਣੇ। ਕੋਈ ਮੇਚ ਨਹੀਂ ਸੀ ਉੱਥੇ ਸੰਗਤਾਂ ਦਾ, ਧਰਤੀ ਚੱਲਦੀ ਨਹੀਂ ਸੀ ਪਾਰ ਸੋਹਣੇ। ਚਰਨ ਰਿੱਧੀਆਂ ਸਿੱਧੀਆਂ ਚੁੰਮਦੀਆਂ ਸਨ, ਬੈਠਾ ਤਖਤ ਉੱਤੇ ਨਿਰੰਕਾਰ ਸੋਹਣੇ। ਲੋਕੀ ਦੇਖਦੇ ਰੱਬ ਦੀ ਮੂਰਤੀ ਨੂੰ, ਕਰਦੇ ਆਪਣਾ ਰੋਜ਼ ਉਦਾਰ ਸੋਹਣੇ। ਚਰਨ ਰਿੱਧੀਆਂ ਸਿੱਧੀਆਂ ਚੁੰਮਦੀਆਂ ਸੀ, ਬੈਠਾ ਤਖਤ ਤੇ ਨਿਰੰਕਾਰ ਸੋਹਣੇ। ਲੋਕੀ ਦੇਖਦੇ ਰੱਬ ਦੀ ਮੂਰਤੀ ਨੂੰ, ਕਰਦੇ ਆਪਣਾ ਰੋਜ਼ ਉਦਾਰ ਸੋਹਣੇ।
ਹੋ ਮਾਲਾ ਫੇਰਦੇ ਉਸ ਪਰਮਾਤਮਾ ਦੀ, ਉਥੇ ਕਈ ਹਜ਼ਾਰ ਹਜ਼ਾਰ ਸੋਹਣੇ, ਉਥੇ ਗਾਨ ਸੀ ਵੇਦੀਆਂ ਨਾਦੀਆਂ ਦੇ, ਸਦਾ ਗੂੰਜਦੀ ਸੀ ਧੁਨਕਾਰ ਸੋਹਣੇ। ਦਰ ਤੋਂ ਸੰਗਤਾਂ ਰੋਜ਼ ਜਾਂਦੀਆਂ ਸਨ, ਭਰ ਭਰ ਝੋਲੀਆਂ ਨਾਮ ਭੰਡਾਰ ਸੋਹਣੇ। ਮਾਲਕ ਜੱਗ ਦਾ ਏ ਤਰਾ ਸਜਦਾ ਏ, ਜਿਵੇਂ ਚੰਦ ਸੱਜੇ ਵਿੱਚ ਧਾਰ ਸੋਹਣੇ। ਚੰਗੀ ਗੱਲ ਨਾ ਮੋੜਨਾ ਚਾਹੁੰਦਾ ਤੂੰ ਲੈ ਕੇ ਕਿਸੇ ਤੋਂ ਚੀਜ਼ ਉਧਾਰ ਸੋਹਣੇ। ਅੱਖਾਂ ਜੋੜਨਾ ਰੱਬ ਲਾ ਲਵੇਂਗਾ ਤੂੰ ਅਗੰਮਪੁਰੀ ਦੇ ਵਿੱਚ ਬਾਹਰ ਸੋਹਣੇ। ਪਾਸਾ ਵੱਟ ਕੇ ਨੀ ਤੈਥੋਂ ਦੇਖ ਹੋਣੇ, ਧੀਆਂ ਪੁੱਤ ਨਾਰੀ ਰਿਸ਼ਤੇਦਾਰ ਸੋਹਣੇ। ਤੈਥੋਂ ਮੰਗਿਆ ਨੀ ਜਾਣਾ ਘੁੱਟ ਪਾਣੀ, ਜਦੋਂ ਪੈ ਗਿਆ ਗੋੜ ਪਸਾਰ ਸੋਹਣੇ। ਛੱਡ ਆਵਣਾ ਕਬਰਸਤਾਨ ਅੰਦਰ, ਤੈਨੂੰ ਚੱਕ ਕੇ ਚਾਰ ਕੁਹਾਰ ਸੋਹਣੇ। ਭਾਵਾਂ ਸੈਂਕੜੇ ਬਰਸ ਦੀ ਉਮਰ ਹੋਵੇ, ਪੈਂਦਾ ਛੱਡਣੇ ਅੰਤ ਮੁਨਾਰ ਸੋਹਣੇ। ਪੈਣਾ ਜਾਵਣਾ ਜੂਨ ਕੁਜੂਨ ਅੰਦਰ, ਦਿੱਤੀ ਰੱਬ ਨੇ ਜਦੋਂ ਫਟਕਾਰ ਸੋਹਣੇ। ਜਿੰਨੇ ਸਿਮਰਿਆ ਨਹੀਂ ਭਗਵੰਤ ਤਾਈਂ, ਉਹਦਾ ਜਨਮ ਤ੍ਰਿਕਾਰ ਤ੍ਰਿਕਾਰ ਸੋਹਣੇ। ਰਹਿੰਦੇ ਘੁੰਮਦੇ ਵਾਂਗ ਕਰਾੜ ਪਾਪੀ, ਤ੍ਰਿਗਤ ਜੂਨ ਅੰਦਰ ਵਾਰ-ਵਾਰ ਸੋਹਣੇ। ਤੇਰੀ ਜੀਭ ਨੂੰ ਦਮਾਣੇ ਭੁੰਨ ਦੇਣਾ, ਦਾਣੇ ਭੁੰਨਦੀ ਜਿਵੇਂ ਪਠਿਹਾਰ ਸੋਹਣੇ। ਜਦੋਂ ਤੱਕ ਨਾ ਜਪੇ ਪਰਮਾਤਮਾ ਨੂੰ, ਲੈਣੀ ਸਿਰੇ ਨਾ ਕਦੇ ਵੰਗਾਰ ਸੋਹਣੇ। ਸਿੱਟੇ ਬੁਰੇ ਕਮੰਦੜੇ ਧੰਦਿਆਂ ਤੇ, ਕੀਤੀ ਕਦੇ ਨਾ ਇਹ ਵਿਚਾਰ ਸੋਹਣੇ। ਡੰਡ ਲੱਗਣੇ ਤੂੰ ਜਿੰਨੇ ਪਾਪ ਕੀਤੇ, ਜਦੋਂ ਹੋਣਗੇ ਨੇ ਨਿਤਾਰ ਸੋਹਣੇ। ਧਰਮਰਾਜ ਇਨਸਾਫ ਦਾ ਧੜਾ ਪੂਰਾ, ਲੇਖੇ ਲਵੇ ਨਿਖਾਰ ਨਿਖਾਰ ਸੋਹਣੇ। ਜਿੰਨੇ ਪਾਪ ਕੀਤੇ ਆਪੇ ਮੰਨਣੇ ਤੂੰ, ਜਦੋਂ ਪੜੀ ਜਮਦੂਤ ਦੀ ਮਾਰ ਸੋਹਣੇ। ਸ਼ਮਕਾ ਪੈਣੀਆਂ ਨਗਨ ਸਰੀਰ ਤੇ, ਰਤ ਡੁੱਲਣੀ ਵਾਂਗ ਚਲਾਰ ਸੋਹਣੇ। ਜਿਹੜੇ ਨਾਮ ਨਾ ਜਪਣ ਗੁਰਦੇਵ ਜੀਓ, ਲੈਂਦੀ ਪਕੜ ਚੁਰਾਸੀ ਦੀ ਗਾਰ ਸੋਹਣੇ। ਰਤਨਾ ਕੰਡਨ ਪਾੜ ਗਿਆ ਨਾ, ਪਲ ਪਲ ਬੰਦਨਾ ਬੰਦਗੀ ਕਰੂ ਤੇਰੀ, ਆਇਆ ਰੱਬ ਦੇ ਨਾਲ ਕਰਾਰ ਕਰਕੇ। ਦਾਲ ਦਰਦੀਆ ਦਰਦ ਵੰਡਾਏ ਕਿੰਨੇ, ਜਦੋਂ ਰੋਵਦਾ ਸੀ ਜਾਰੋ ਜਾਰ ਕਰਕੇ। ਭਰ ਭਰ ਅੱਖੀਆਂ ਦਿਲਬਰਾ ਡੋਲਦਾ ਸੀ, ਬਖਸ਼ਣਹਾਰ ਦੇ ਨਾਲ ਧਿਆਨ ਧਰ ਕੇ। ਹੋ ਜੰਮਣ ਮਰਨ ਵਾਲੇ ਲੇਖੇ ਮੁੱਕ ਜਾਂਦੇ, ਜਗਤ ਗੁਰੂ ਜੀ ਨਾਲ ਪਿਆਰ ਕਰਕੇ। ਮਨਮੁਖ ਜਾਂਦੇ ਜਹਾਨ ਵਿੱਚੋਂ ਪਾਤੇ ਆਪਣੀ ਆਪ ਖੁਆਰ ਕਰਕੇ। ਕੁੱਟਾਂ ਪੈਂਦੀਆਂ ਨਾ ਬਿਹੋਨਿਆਂ ਨੂੰ ਜੰਮ ਮਾਰਦੇ ਬੜਾ ਲਾਚਾਰ ਕਰਕੇ।
ਜਿਨ੍ਹਾਂ ਨੇ ਭਗਵੰਤ ਦੇ ਗੀਤ ਗਾਏ, ਬਾਜੀ ਜੱਗ ਵਾਲੀ ਉਹ ਜਾਣ ਹਾਰ ਕੇ। ਸੈਨਾ ਰਾਮ ਦੀ ਕਰੀ ਸੁਰਜੀਤ ਸੀ ਤੂੰ ਵਾਲੀ ਜੱਗ ਦੇ ਮੇਰੇ ਅਪਾਰ ਕਰਕੇ। ਮਿਲਣਾ ਰੱਬ ਨੂੰ ਜਿਨ੍ਹਾਂ ਗੁਰਦੇਵ ਜੀਓ, ਉਹਦੇ ਨਾਮ ਦਾ ਜਾਣ ਵਪਾਰ ਕਰਕੇ। ਰਤਨਾ ਖੰਡਨ ਪਾੜ ਗਿਆ ਨਾਮ। ਜਿੰਨੇ ਘੱਲਿਆ ਵਿੱਚ ਜਹਾਨ ਤੈਨੂੰ, ਉਹਦੇ ਨਾਮ ਉੱਤੇ ਰਾਖਿਓ ਟਰਾਹੀ। ਵਿਸਰ ਗਿਆ ਜੇ ਉਹਦਾ ਨਾਮ ਤੈਨੂੰ, ਕੰਮ ਹੋਣਗੇ ਨਾ ਤੇਰੇ ਲੋਟ ਰਾਈ। ਜ਼ਬਰਾਈਲ ਨੇ ਅੱਗ ਦੇ ਵਿੱਚ ਲੂਣਾ, ਜਿਨ੍ਹਾਂ ਵਿੱਚੋਂ ਇਹ ਕੂੜੀ ਖੋਟ ਰਾਈ। ਅੱਗੇ ਹੋਣਗੇ ਜਦੋਂ ਇਨਸਾਫ ਪੂਰੇ, ਜਰਾ ਇੱਕ ਵੀ ਨਾ ਹੁੰਦੀ ਛੋਟ ਰਾਈ। ਚੂੜੀ ਕੱਚ ਦੀ ਵਾਂਗਰਾ ਫੁੱਟ ਜਾਣਾ, ਲੱਗੀ ਜਦੋਂ ਵਹੀਰ ਦੀ ਚੋਟ ਰਾਈ। ਬਾਜੀ ਜੱਗ ਵਾਲੀ ਨਾਈ ਜਿੱਤ ਹੋਣੀ, ਜੇਕਰ ਕੋਲ ਨਾਈ ਸੱਚੀ ਗੋਟ ਰਾਈ। ਸੱਚੇ ਰੱਬ ਦੇ ਨਾਲ ਨਹੀਂ ਪਿਆਰ ਕੀਤਾ, ਦਿੱਤੇ ਸਖੀ ਸੁਲਤਾਨ ਦੇ ਰੋਟ ਰਾਹੀ। ਝਾਤੀ ਮਾਰ ਕੇ ਦੇਖ ਸਰੀਰ ਅੰਦਰ, ਫੁੱਟੀ ਕਾਮ ਕਰੋਧ ਦੀ ਫੋਟ ਰਾਹੀ। ਫੇਰੇ ਲੁੱਟਦਾ ਜਾਂਦੀਆਂ ਪਾਂਦੀਆਂ ਨੂੰ, ਹੱਥਾਂ ਵਿੱਚ ਉਛਾਲ ਕੇ ਸੋਟ ਰਾਈ। ਅੰਮ੍ਰਿਤ ਜਾਮ ਦੀ ਬੂੰਦ ਨੀ ਇੱਕ ਪੀਤੀ, ਪੀਤੇ ਜ਼ਹਿਰ ਦੇ ਸੈਂਕੜੇ ਪੋਟ ਰਾਈ। ਚਤਰਗੁਪਤ ਕਿਤਾਬ ਨੇ ਕੀਤੀਆਂ ਨੇ ਗੱਲਾਂ ਸਾਰੀਆਂ ਤੇਰੀਆਂ ਨੋਟ ਰਾਹੀ। ਸੁੱਖਾ ਭੰਗ ਤੇ ਮਗਜ ਬਦਾਮ ਪੀਂਦਾ, ਨਾਲ ਘੋੜਨੇ ਦੇ ਕੋਟ ਕੋਟ ਰਾਈ। ਆ ਕੇ ਜੱਗ ਦੇ ਵਿੱਚ ਉਸਾਰ ਬੈਠਾ, ਜ਼ੁਲਮ ਸਿਤਮ ਵਾਲੇ ਲੱਖਾਂ ਪੋਟ ਰਾਈ। ਹੋ ਪੈਂਦੇ ਛੱਡਣੇ ਅੰਤ, ਪੰਖ ਪਖੇਰੂਆਂ ਨੂੰ ਚੂ ਚੂ ਚੁਗਦੇ ਆਲਣੇ ਬੋਟ ਰਾਈ। ਜਿੰਨੇ ਰੱਬ ਦੇ ਨਾਮ ਤੋਂ ਦਾਨ ਕੀਤਾ, ਅੱਗੇ ਗਿਆ ਨੂੰ ਮਿਣਖ ਨੋਟ ਰਾਹੀ। ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ, ਖੀਸਾ ਪੂਰਨੇ ਆਮ ਦੇ ਟੋਟ ਰਾਈ। ਜੇ ਤੂੰ ਰੱਬ ਦਾ ਭਗਤ ਕਹਾਵਣਾ ਏ, ਸਰਬ ਸਿਦਕ ਦਾ ਬੰਨ ਲੰਗੋਟ ਰਾਹੀ। ਜਾਣਾ ਨਾਮ ਨੀ ਨਾਲ ਗੁਰਦੇਵ ਜੀਓ, ਇੱਥੇ ਰਹਿਣਗੇ ਨੋਟ ਪਰ ਨੋਟ ਨਾਹੀ। ਰਤਨਾ ਖੰਡਨ ਪਾੜ ਗਿਆ ਨਾਮ। ਸੋਈ ਅਸਲ ਭਗਵੰਤ ਦੇ ਭਗਤ ਹੁੰਦੇ ਰਹਿੰਦੇ ਸਦਾ ਡੋਲ ਤੋਂ ਡੋਲਦੇ ਨਹੀਂ। ਇੱਕੋ ਜਾਣਦੇ ਮਾਨਸਾ ਸਾਰਿਆਂ ਨੂੰ, ਕਦੇ ਝੂਠ ਜ਼ਬਾਨ ਤੋਂ ਬੋਲਦੇ ਨਹੀਂ। ਗੱਲਾਂ ਸੱਚੀਆਂ ਨਾਲ ਪਿਆਰ ਕਰਦੇ, ਮੱਥਾ ਟੇਕ ਦਿੰਦੇ ਕੂੜੇ ਸੰਦਿਆਂ ਨੂੰ।
ਸੇਵਾ ਸਾਧੂਆਂ ਦੀ ਕੀਤੀ ਤਾਰ ਦੇ ਕੋੜ ਜਨਮ ਦੇ ਪਾਪੀਆਂ ਬੰਦਿਆਂ ਨੂੰ। ਸਾਧੂ ਸੰਤ ਮਹੰਤ ਨਿਰਵੈਰ ਹੁੰਦੇ, ਸੁਖ ਲੋੜਦੇ ਰੱਬ ਤੋਂ ਸਾਰਿਆਂ ਦੀ। ਝੁੱਗੀ ਵਿੱਚ ਵੀ ਸਦਾ ਆਨੰਦ ਰਹਿੰਦੇ, ਹੁੰਦੀ ਲੋੜ ਨਾ ਮੈਲ ਮੁੰਡਾਰਿਆਂ ਦੀ। ਪਾਸਾ ਏ ਜਹਾਨ ਦਾ ਜਿਤਨਾ ਜੇ ਕੋ ਰੱਬ ਦੇ ਨਾਲ ਪ੍ਰੀਤ ਕਰੀਏ, ਮੁਕਤੀ ਮਿਲੇ ਨਾ ਪੂਜ ਕੇ ਦੇਵੀਆਂ ਨੂੰ ਜੰਮ ਜੰਮ ਕੇ ਕਿਉਂ ਵਾਰ-ਵਾਰ ਮਰੀਏ। ਜਿਨੇ ਸਾਜਿਆ ਏ ਜੀਵਾਂ ਸਾਰਿਆਂ ਨੂੰ, ਔਖੀ ਵੇਲੜੇ ਦਾ ਸੋਈ ਇੱਕ ਗਹਿਣਾ। ਕਦੇ ਵਿਸਰੀ ਨਾ ਗੁਰਦੇਵ ਜੀਓ, ਜਦੋਂ ਤੱਕ ਜਹਾਨ ਦੇ ਵਿੱਚ ਰਹਿਣਾ। ਕਦੇ ਵਿਸਰੀ ਨਾ ਗੁਰਦੇਵ ਜੀਓ, ਜਦੋਂ ਤੱਕ ਜਹਾਨ।